ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਸਵਾਗਤ ਹੈ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ। ਬਹੁਤ ਸੋਹਣਾ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਸੋ ਦੋਸਤੋ, ਅੱਜ ਦਾ ਜਿਹੜਾ ਵਿਸ਼ਾ ਆ, ਥੰਬਨੇਲ ਤੇ ਤੁਸੀਂ ਪੜ੍ਹਿਆ ਵੀ ਲਿਖਿਆ ਹੋਇਆ ਵੀ ਜਿਹੜੀ ਜ਼ਿੰਦਗੀ ਹੁੰਦੀ ਆ ਹਨਾ ਸਾਡੀ, ਹਨਾ, ਚਾਹੇ ਕੋਈ ਵੀ ਬੰਦਾ ਹੈ ਹਨਾ, ਉਹ ਜ਼ਿੰਦਗੀ ਇੱਕ ਟੌਫੀ ਦੇ ਵਾਂਗ ਹੁੰਦੀ ਆ। ਟੌਫੀ ਮਤਲਬ candy ਹਨਾ, ਜਿਹੜੇ ਬੱਚੇ ਖਾਂਦੇ ਆ ਟੌਫੀਆਂ ਜਾਂ ਕੈਂਡੀਆਂ ਹਨਾ, ਉਹਦੇ ਵਰਗੀ ਹੁੰਦੀ ਆ। ਹੁਣ ਤੁਸੀਂ ਕਹੋਗੇ ਵੀ ਜ਼ਿੰਦਗੀ ਹੈ ਜਿਹੜੀ ਉਹ candy ਦੇ ਵਾਂਗ ਕਿੱਦਾਂ ਹੁੰਦੀ ਆ? ਦੋਸਤੋ, ਜਿਹੜੀ ਗੱਲ ਮੈਂ ਕਹਿਣ ਲੱਗਿਆ, ਬਹੁਤ ਛੋਟੀ ਜਿਹੀ ਵੀਡੀਓ, ਧਿਆਨ ਨਾਲ ਸੁਣਿਓ, ਬੜੇ ਕੰਮ ਦੀ ਗੱਲ ਆ ਤੇ ਇਹ ਤੇ ਗੌਰ ਕਰਿਓ ਹਨਾ। ਹੁਣ ਸਾਡੀ ਜ਼ਿੰਦਗੀ ਆ ਜਿਹੜੀ, ਸਾਡੀ ਜ਼ਿੰਦਗੀ ਦੇ ਵਿੱਚ 100 ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ ਹਨਾ, ਚਾਹੇ ਉਹ ਫੈਮਿਲੀ ਨੂੰ ਲੈ ਕੇ ਹੋਵੇ, ਚਾਹੇ ਬਿਜ਼ਨਸ ਨੂੰ ਲੈ ਕੇ ਹੋਵੇ, ਚਾਹੇ ਸਟੱਡੀ ਨੂੰ ਲੈ ਕੇ ਹੋਵੇ, ਚਾਹੇ ਸਾਡੇ ਬੱਚਿਆਂ ਲਈ ਹੋਵੇ, ਜੋ ਵੀ ਹੋਵੇ। ਅਸੀਂ ਕਈ ਵਾਰ ਕੀ ਕਰਦੇ ਹਾਂ, ਮੈਂ ਹਰ ਇੱਕ ਵੀਡੀਓ 'ਚ ਦੱਸਦਾ, ਪਹਿਲਾਂ ਹੀ ਕਈ ਵੀਡੀਓ 'ਚ ਦੱਸਿਆ ਵੀ ਆਪਾਂ ਇੰਨੇ ਕੁ ਜ਼ਿਆਦਾ ਕਈ ਵਾਰ ਇਮੋਸ਼ਨਲੀ ਅਟੈਚ ਹੋ ਜਾਂਦੇ ਹਾਂ ਕਿਸੇ ਨਾਲ ਵੀ ਆਪਾਂ ਸਾਰੀਆਂ ਗੱਲਾਂ ਨਾ ਕਿਸੇ ਥਰਡ ਪਰਸਨ ਨੂੰ ਦੱਸ ਦਿੰਦੇ ਹਾਂ ਹਨਾ। ਸੋ ਇਹ ਚੀਜ਼ਾਂ ਨੂੰ ਇਗਨੋਰ ਕਰਿਆ ਕਰੋ, ਕਿਉਂਕਿ ਹੁਣ ਇੱਥੇ ਮੈਂ ਗੱਲ ਕਰਦਾ ਵੀ ਸਾਡੀ ਜ਼ਿੰਦਗੀ ਇੱਕ ਟੌਫੀ ਦੇ ਵਰਗੀ ਆ। ਉਹ ਕਿੱਦਾਂ ਹਨਾ? ਜਿਸ ਤਰ੍ਹਾਂ ਇੱਕ candy ਹੁੰਦੀ ਆ, ਕੋਈ ਵੀ ਟੌਫੀ ਹੁੰਦੀ ਆ, ਉਹ ਦੇਖੋ ਉਹ ਟੌਫੀ ਦੀ ਸੇਫਟੀ ਵਾਸਤੇ ਉਹਨੂੰ ਰੈਪ ਕੀਤਾ ਜਾਂਦਾ ਹਨਾ, ਉੱਪਰ ਉਹਦੇ ਇੱਕ ਕਵਰ ਚੜ੍ਹਾਇਆ ਜਾਂਦਾ ਹਨਾ, ਉਹਨੂੰ ਆਪਾਂ ਖੋਲ੍ਹਦੇ ਹਾਂ, ਫਿਰ ਉਹਨੂੰ ਆਪਾਂ ਖਾਂਦੇ ਹਾਂ ਹਨਾ। ਹੁਣ ਜੇਕਰ ਟੌਫੀ ਦੇ ਉੱਤੇ ਜੇਕਰ ਉਹ ਰੈਪ ਨਾ ਹੋਵੇ ਹਨਾ, ਤਾਂ ਟੌਫੀ ਨੂੰ ਤੁਸੀਂ ਕਿਤੇ ਵੀ ਰੱਖ ਦਿਓ ਇੱਕ ਜਗ੍ਹਾ ਤੇ, ਤੇ ਉਹਨੂੰ ਕੀੜੀਆਂ ਚੁੰਬੜ ਜਾਣਗੀਆਂ ਤੇ ਕੀੜੀਆਂ ਚੁੰਬੜ ਜਾਣਗੀਆਂ ਤੇ ਉਹਨੂੰ ਖਾ ਜਾਣਗੀਆਂ, ਖਤਮ ਕਰ ਦੇਣਗੀਆਂ। ਸੋ ਇਸੇ ਤਰ੍ਹਾਂ ਤੁਹਾਡੀ ਲਾਈਫ ਆ, ਤੁਹਾਡੀ ਲਾਈਫ 'ਚ 100 ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਉਹਨਾਂ ਨੂੰ ਸੀਕ੍ਰੇਟ ਰੱਖਿਆ ਕਰੋ, ਢੱਕ ਕੇ ਰੱਖਿਆ ਕਰੋ, ਪਰਦੇ 'ਚ ਰੱਖਿਆ ਕਰੋ, ਕਿਉਂਕਿ ਅਸੀਂ ਜਾਣੇ ਅਣਜਾਣੇ ਵਿੱਚ ਕਈਆਂ ਨਾਲ ਆਪਣੀ ਪਰਸਨਲ ਗੱਲਾਂ ਸ਼ੇਅਰ ਕਰ ਦਿੰਦੇ ਹਾਂ ਤੇ ਸਾਨੂੰ ਪਤਾ ਨਹੀਂ ਹੁੰਦਾ ਜਿਹੜਾ ਸਾਹਮਣੇ ਵਾਲਾ ਬੰਦਾ ਉਹ ਕੀੜੇ ਦੀ ਤਰ੍ਹਾਂ ਵਿਵਹਾਰ ਕਰ ਸਕਦਾ, ਉਹ ਸਾਨੂੰ ਅੰਦਰੋਂ ਅੰਦਰ ਹੀ ਖਾ ਸਕਦਾ ਉਹ ਚੀਜ਼ ਨੂੰ। ਜਦੋਂ ਉਹਨੂੰ ਉਸ ਸਾਡੀਆਂ ਗੱਲਾਂ ਬਾਰੇ ਪਤਾ ਲੱਗੂਗਾ ਤਾਂ ਉਹ ਸਾਨੂੰ ਉਸ ਚੀਜ਼ ਬਾਰੇ ਨੁਕਸਾਨ ਪਹੁੰਚਾ ਸਕਦਾ। ਇਸ ਲਈ ਜਿਹੜੀਆਂ ਵੀ ਗੱਲਾਂ ਹੁੰਦੀਆਂ ਤੁਹਾਡੀਆਂ, ਚਾਹੇ ਬਿਜ਼ਨਸ ਨੂੰ ਲੈ ਕੇ, ਸਟੱਡੀ ਨੂੰ ਲੈ ਕੇ, ਤੁਹਾਡੀ ਇਨਕਮ ਨੂੰ ਲੈ ਕੇ, ਉਹ ਸਾਰੀਆਂ ਸੀਕ੍ਰੇਟ ਰੱਖਿਆ ਕਰੋ। ਜਿੱਦਾਂ ਟੌਫੀ ਉਹ ਰੈਪ ਦੇ ਵਿੱਚ ਸੇਫ ਹੈ, ਇੱਦਾਂ ਹੀ ਤੁਹਾਡੀਆਂ ਗੱਲਾਂ ਹੀ ਪਰਦੇ 'ਚ ਰਹਿਣਗੀਆਂ ਤਾਂ ਤੁਸੀਂ ਸੇਫ ਰਹੋਗੇ, ਨਹੀਂ ਤਾਂ ਲੋਕ ਬਹੁਤ ਖਰਾਬ ਨੇ ਅੱਜ ਦੇ ਸਮੇਂ 'ਚ, ਉਹ ਕਿਤੇ ਨਾ ਕਿਤੇ ਨੁਕਸਾਨ ਪਹੁੰਚਾ ਸਕਦੇ ਆ। ਸੋ ਇਸ ਲਈ ਮੈਂ ਕਿਹਾ ਵੀ ਜ਼ਿੰਦਗੀ ਜਾਂ ਲਾਈਫ ਆ ਇੱਕ ਟੌਫੀ ਦੀ ਤਰ੍ਹਾਂ ਆ, ਸੋ ਟੌਫੀ ਦੇ ਵਾਂਗੂ ਆਪਣੀ ਲਾਈਫ ਨੂੰ ਵੀ ਸੰਭਾਲ ਕੇ ਰੱਖੋ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।